ਤੇ ਇੱਧਰ ਫੇਰ ਮੁੰਡਾ ਕਹਿੰਦੇ ਸਾਈਕਲਾਂ ਤੇ ਜਾਣ ਡੇ ਆ। ਓਏ ਬ੍ਰੇਕ ਕਿੱਧਰ ਲਿਆਣਾ, ਹੱਥ ਨਾਲ ਲਾਵਾਂ ਏਦਾਂ ਸਿੱਧਾ ਹੀ ਚੱਲ ਗਲੀ ਥਾਣੀ।
ਲਾ ਇੱਧਰਲੀ ਇੱਧਰਲੀ।
ਹੈਂ,
ਜਿਹਦਾ ਇੱਕ ਹੱਥ ਫੜਿਆ ਉਹਦੀ ਲਾ।
ਉਹਦੀ ਲੱਗਦੀ ਨਹੀਂ। ਤੇ ਕਹਿੰਦੇ ਮੁੰਡੇ ਸਾਈਕਲਾਂ ਤੇ ਅੱਜ ਸੈਰਾਂ ਕਰ ਰਹੇ ਆ। ਤੇ ਇੱਧਰ ਮੂਹਰੇ ਦੇਖ ਲਓ, ਜਾਣ ਡਿਆ ਇੱਕ ਬੰਦਾ ਗਲੀਆਂ ਚੋਂ ਹੀ ਗੁੱਡੇ ਲੈਣ ਨੂੰ, ਗੁੱਡੇ ਲੈਣ ਗਲੀਆਂ 'ਚ ਹੀ ਜਾ ਰਹੇ ਆ। ਤੇ ਟਾਈਮ ਨੌ ਵੱਜ ਚੁੱਕੇ ਆ, ਟਾਈਮ ਨੌ ਵੱਜ ਚੁੱਕੇ ਆ। ਤੇ ਆ ਸਾਡੇ ਨਾਲ ਦਾ ਬੰਦਾ ਇੱਧਰ ਨੂੰ ਜਾਣਾ, ਇੱਧਰ ਨੂੰ ਭਰਾਵਾ। ਤੇ ਹੁਣ ਤੁਹਾਨੂੰ ਜਾ ਕੇ ਦੁਕਾਨ ਤੇ ਦਿਖਾਉਂਦੇ ਆ। ਆਇਆ। ਤੇ ਉਹ ਸਾਹਮਣੇ ਦੁਕਾਨ ਆ ਚੁੱਕੀ ਆ। ਤੇ ਬਾਕੀ ਜਾਣਦੇ ਉਹ ਪਤਾ ਨਹੀਂ ਕਿੱਥੇ ਰਹਿ ਗਿਆ। ਆ ਗਿਆ ਇਹ ਮੁੰਡਾ, ਦੇਖ ਸਕਦੇ ਹੋ ਕਿੰਨੀ ਤੇਜ਼ ਨਿਕਲਿਆ। ਚੱਲ ਚੱਲ। ਤੇ ਟਾਈਮ ਅੱਠ ਵੱਜ ਚੁੱਕੇ, ਅੱਠ ਨੌ ਵੱਜ ਚੁੱਕੇ, ਨੌ ਵੱਜਣ ਵਾਲੇ ਆ। ਹੁਣ ਇੱਧਰ ਨੂੰ ਜਾਵਾਂਗੇ ਅਸੀਂ। ਤੇ ਗਾਇਸ ਧੁੰਦ ਇੰਨੀ ਕੁ ਜ਼ਿਆਦਾ ਪਈ ਆ ਨਾ, ਤੇ ਗਲੀਆਂ 'ਚ ਲਾਈਟਾਂ ਵੀ ਨਹੀਂ, ਮੈਨੂੰ ਮੂਹਰੇ ਕੁਛ ਦੀਦਾ ਵੀ ਨਹੀਂ। ਆਹ ਦੇਖ ਸਕਦੇ ਤੁਸੀਂ। ਤੇ ਉਹ ਆ ਗਈ ਸਾਹਮਣੇ ਦੁਕਾਨ। ਤੇ ਅਸੀਂ ਹੁਣ ਦੁਕਾਨ ਤੇ ਗੁੱਡੇ ਗਾਡੇ ਲਾ ਕੇ ਤੁਹਾਨੂੰ ਦਿਖਾਉਂਦੇ ਆ ਘਰ। ਤੇ ਬਾਕੋ ਤੇ ਦੁਕਾਨ ਤੇ ਮੰਡੀਰ ਪਹਿਲਾਂ ਹੀ ਪਹੁੰਚ ਗਈ ਆ, ਦੇਖ ਸਕਦੇ ਤੁਸੀਂ। ਤੇ ਇੱਧਰ ਦੁਕਾਨ ਤੇ ਪਹੁੰਚ ਚੁੱਕੇ ਆ, ਅੰਦਰ ਜਾ ਕੇ ਤੁਹਾਨੂੰ ਪਤੰਗ ਦਿਖਾਉਂਦੇ ਆ।
A few moments.
Guys ਇੱਧਰ ਅਸੀਂ ਪਤੰਗ ਲੈ ਚੁੱਕੇ ਆ ਦੁਕਾਨ ਤੋਂ। ਬਾਕੀ ਸਵੇਰ ਨੂੰ ਤੁਹਾਨੂੰ ਚੜਾ ਕੇ ਦਿਖਾਵਾਂਗੇ, ਹੁਣ ਤਾਂ ਕਿਉਂਕਿ ਹਨੇਰਾ ਹੋ ਗਿਆ। ਤੇ ਹੁਣ ਤੁਹਾਨੂੰ ਘਰੇ ਜਾ ਕੇ ਦਿਖਾਉਂਦੇ ਕਿਹੜੇ ਕਿਹੜੇ ਪਤੰਗ ਲਏ ਆ। ਉਹ ਵੀ ਬਾਬੇ ਉਹ ਘਰੇ ਪਹੁੰਚ ਚੁੱਕੇ ਆ, ਤੁਹਾਨੂੰ ਹੁਣ ਪਤੰਗ ਦਿਖਾਉਂਦੇ ਆ ਅੰਦਰ ਜਾ ਕੇ। ਸੋ ਅਸੀਂ ਇੰਨੇ ਕੁ ਪਤੰਗ ਲੈ ਗਏ ਆ, ਦੇਖ ਸਕਦੇ ਤੁਸੀਂ। ਤੁਹਾਨੂੰ ਡਿਜ਼ਾਈਨ ਚੈੱਕ ਕਰਾਉਣਾ ਇੱਕ ਵਾਰ ਇਹਨਾਂ ਚੋਂ। ਸੋ ਤਿੰਨ ਪੀਸ ਆ ਹੋ ਗਏ ਆਹ ਡਿਜ਼ਾਈਨ, ਤੇ ਆਹ ਹੋ ਗਏ ਗ੍ਰੀਨ, ਤੇ ਆਹ ਤਿੰਨ ਪਿੰਕ ਹੋ ਗਏ, ਤੇ ਆਹ ਇੱਕ ਰੈੱਡ, ਠੀਕ ਆ, ਤੇ ਇੱਕ ਆਹ ਛੱਜ ਆ, ਤੇ ਇੱਕ ਆਹ ਤਿਰੰਗਾ, ਤਿੰਨ ਰੰਗਾ ਮਤਲਬ, ਤੇ ਇੱਕ ਆਹ ਰੈੱਡ, ਤੇ ਇੱਕ ਆਹ। ਇਹ ਸਾਰੇ ਤੁਹਾਨੂੰ ਸਵੇਰ ਨੂੰ ਚੜਾ ਕੇ ਦਿਖਾਵਾਂਗੇ। ਤੇ ਤਿੰਨ ਪੀਸ ਆਹ ਵਾਲੇ ਗੁਲਾਬੀ ਏ, ਪੂਛਾਂ ਵਾਲੇ ਆ, ਇਹ ਲਏ ਤਿੰਨ ਪੀਸ, ਤੇ ਦੋ ਗ੍ਰੀਨ, ਦੋ ਗ੍ਰੀਨ ਲਏ, ਠੀਕ ਹੈ। ਜ਼ੁਕਾਮ ਹੋ ਗਿਆ ਬਾਬੇ ਹੁਣ। ਸੋ ਬਾਬੇ ਉਹ ਤਿੰਨ ਪੀਸ ਆਹ ਲਏ ਮਝੋਲਾ, ਤਿੰਨ ਪੀਸ ਆਹ ਲਏ। ਤੇ ਥੋੜ੍ਹੇ ਬਹੁਤੇ ਪਤੰਗ ਲੈ ਕੇ ਆਏ ਹੱਲੇ, ਮਤਲਬ ਸੀਜ਼ਨ ਸ਼ੁਰੂ ਨਹੀਂ ਹੋਇਆ ਪਤੰਗਾਂ ਪਤੰਗਾਂ ਦਾ, ਲੋਕ ਕੋਈ ਹੱਲੇ ਪਤੰਗ ਨਹੀਂ ਚੜਾਉਂਦਾ, ਮਾੜੇ ਮੋਟੇ ਚੜ੍ਹਦੇ ਦੋ ਚਾਰ ਪਿੰਡ 'ਚ, ਤੇ ਤਾਂ ਅਸੀਂ ਵੀ ਨਹੀਂ ਇੰਨੇ ਹੱਲੇ ਲੈ ਕੇ ਆਏ, ਨਹੀਂ ਤਾਂ ਤੁਹਾਨੂੰ ਦਿਖਾਉਣੇ ਸੀ ਅਸੀਂ ਬਹੁਤ। ਉੱਦਾਂ ਵੈਸੇ ਪਤੰਗ ਪਤੰਗ ਚੜਾਈ ਦਾ, ਪਤੰਗਾਂ ਦਾ ਬਹੁਤ ਸ਼ੌਂਕ ਸਾਨੂੰ ਵੀ। ਇੱਧਰ ਬਾਕੀ ਤੁਸੀਂ ਦੇਖ ਸਕਦੇ ਆ ਗਾਇਸ।
ਜਿਹਨੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਵੇ ਤੇ ਬੈਲ ਆਈਕਨ ਦਬਾ ਲਵੇ ਤੇ ਲਾਈਕ, ਕਮੈਂਟ, ਸ਼ੇਅਰ ਕਰਦੇ ਰਿਹਾ ਕਰੋ। ਤੁਹਾਡੇ ਪਿਆਰ ਨਾਲ ਹੀ ਅਸੀਂ ਵੀਡੀਓ ਬਣਾਉਂਦੇ ਹਾਂ। ਸੋ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ।